ਸਾਡੀ ਜਿਹੜੀ ਹੈਗੀ ਖਬਰ ਵੀ ਹੈ, ਜਿਹੜੀ ਜੰਮੂ ਕਸ਼ਮੀਰ ਦੇ ਵਿੱਚ ਕੁਝ ਸਿੰਘਾਂ ਦੀ ਜਿਹੜੀ ਸ਼ਹਾਦਤ ਹੋਈ ਹੈ, ਉਹਨਾਂ ਦੀਆਂ ਮੌਤਾਂ ਹੋਈਆਂ, ਉਹਦਾ
ਬਿਲਕੁਲ, ਹਾਂਜੀ, ਲੈਣੀ ਹੈ। ਬਿਲਕੁਲ ਜੀ, ਇਹ ਆਪਾਂ ਨਾਲ ਖਬਰ ਵੀ ਲੈ ਲੈਣੀ ਜੀ।
ਹਾਂ, ਹਾਂਜੀ, ਉਹਦੇ ਸੰਬੰਧ ਵਿੱਚ ਸਾਡੇ ਜਿਹੜੇ ਹੈਗੇ ਆ ਅਕਾਲ ਤਖਤ ਸਾਹਿਬ ਦੇ ਐਕਟਿੰਗ ਜਥੇਦਾਰ ਭਾਈ ਕੁਲਦੀਪ ਸਿੰਘ ਗੜਗੱਜ ਹੋਰੀ, ਉਹਨਾਂ ਨੇ ਬੜਾ ਤਕੜਾ ਨੋਟਿਸ ਲਿਆ ਉਹਨਾਂ ਨੇ ਦੋਨਾਂ ਸਰਕਾਰਾਂ ਨੂੰ ਜਿਹੜੀ ਹੈਗੀ ਹੈ ਉਹ ਕਿਹਾ ਕਿ ਤੁਸੀਂ ਇਸ ਤਰ੍ਹਾਂ ਦੀਆਂ ਕਾਰਵਾਈਆਂ ਨਾ ਕਰੋ, ਇਹ ਨਹੀਂ ਜਿਹੜੀ ਹੈ ਥੋੜਾ ਸੰਭਲ ਕੇ ਚੱਲੋ, ਆਮ ਲੋਕ ਨਹੀਂ ਮਰਨੇ ਚਾਹੀਦੇ, ਕਿਉਂਕਿ ਅਸੀਂ ਜੰਮੂ ਕਸ਼ਮੀਰ ਦੇ ਵਿੱਚ ਘੱਟ ਗਿਣਤੀ ਚ ਹਾਂ।
ਜੀ।
ਤੇ ਜੰਮੂ ਕਸ਼ਮੀਰ ਦੇ ਵਿੱਚ ਚੰਦੀ ਸਾਹਿਬ ਜਦੋਂ ਕਿਸੇ ਬੰਦੇ ਦੀ ਕੇਸਾਧਾਰੀ ਦੀ ਮੌਤ ਹੁੰਦੀ ਹੈ ਨਾ, ਉਹ ਦਰਦ ਇਕੱਲਾ ਇੱਥੇ ਨਹੀਂ ਰਹਿੰਦਾ, ਫਿਰ ਉਹ ਦਰਦ ਪਿਛਾਂਹ ਚਲਾ ਜਾਂਦਾ ਹੈ।
ਜੀ, ਜੀ।
ਉਹ ਦਰਦ ਫਿਰ ਉਦੋਂ ਚਲਾ ਜਾਂਦਾ, ਉੱਤਰ ਨੂੰ ਚਲਾ ਜਾਂਦਾ ਜਦੋਂ ਕਲਿੰਟਨ ਭਾਰਤ ਦੇ ਦੌਰੇ ਤੇ ਆਇਆ ਸੀ ਔਰ 33 ਦੇ ਕਰੀਬ 30 ਤੋਂ ਵੱਧ ਸਿੱਖ ਜਿਹੜੇ ਹੈਗੇ ਚਿੱਟੀ ਸਿੰਘਪੁਰਾ ਚ ਮਾਰੇ ਗਏ ਸੀ।
ਬਿਲਕੁਲ ਜੀ।
ਕੌਣ ਸੀ ਉਹ ਮਾਰਨ ਵਾਲੇ? ਮੈਂ ਕੱਲ ਕਿਸੇ ਬਹੁਤ ਸੀਨੀਅਰ ਵਕੀਲ ਕੋਲੇ ਬੈਠਾ ਸੀ ਚੰਡੀਗੜ੍ਹ 'ਚ, ਬਹੁਤ ਮਨੁੱਖੀ ਅਧਿਕਾਰਾਂ ਨੂੰ ਸਮਰਪਿਤ ਹੈ, ਮਰਹੂਮ ਅਜੀਤ ਸਿੰਘ ਬੈਂਸ ਹੋਰਾਂ ਦੇ ਸੁਪੁੱਤਰ ਰਾਜਵਿੰਦਰ ਸਿੰਘ ਬੈਂਸ ਹੋਰੀ ਸੀ, ਉਹਨਾਂ ਦੇ ਦਫ਼ਤਰ ਦੇ ਵਿੱਚ ਕਿਸੇ ਕੇਸ ਦੇ ਸੰਬੰਧ ਵਿੱਚ ਬੈਠੇ ਸਾਂ।
ਜੀ।
ਤਾਂ ਉੱਥੇ ਇੱਕ ਹਿੰਦੂ ਜੈਂਟਲਮੈਨ ਆਏ, ਮੈਨੂੰ ਨਹੀਂ ਪਤਾ ਵੀ ਉਹਨਾਂ ਨੇ ਸ਼ੇਵ ਕੀਤੀ ਹੋਈ ਸੀ ਜਾਂ ਸੱਚਮੁੱਚ ਹਿੰਦੂ ਸੀ, ਔਰ ਉਹ ਗੱਲਾਂ ਕਰ ਰਹੇ ਸੀ ਜਿਹੜੇ ਹੈ ਜੂਨੀਅਰ ਵਕੀਲਾਂ ਦੇ ਨਾਲ, ਤੇ ਉਹਨਾਂ ਨੇ ਚਿੱਟੀ ਸਿੰਘਪੁਰਾ ਦਾ ਜ਼ਿਕਰ ਕੀਤਾ।
ਜੀ।
ਉਹਨਾਂ ਨੇ ਫਿਰ ਜੋ ਕੁਝ ਹੋ ਰਿਹਾ ਹੈ ਇਹਦੇ ਤੇ ਗੱਲ ਕੀਤੀ, ਗੌਰੀ ਲੰਕੇਸ਼ ਦਾ ਜ਼ਿਕਰ ਕੀਤਾ ਉਹਨਾਂ ਨੇ। ਗੌਰੀ ਲੰਕੇਸ਼ ਤੁਹਾਨੂੰ ਪਤਾ ਕਰਨਾਟਕਾ ਦੇ ਵਿੱਚ ਇੱਕ ਬਹੁਤ ਵਧੀਆ ਅਖਬਾਰ ਦੀ ਐਡੀਟਰ ਸੀ ਔਰ ਉਹ ਸੈਕੂਲਰ ਸੀ, ਤਰਕਸ਼ੀਲ ਸੀ, ਉਹਦਾ ਕਤਲ ਹੋਇਆ ਸੀ।
ਜੀ ਜੀ ਬਿਲਕੁਲ ਜੀ।
ਉਸੇ ਵੇਲੇ ਜਿਹੜੇ ਹੈਗੇ ਆ ਕਲਬੁਰਗੀ ਦਾ ਕਤਲ ਵੀ ਹੋਇਆ ਸੀ ਉੱਥੇ।
ਬਿਲਕੁਲ।
ਉਹ ਕਲਬੁਰਗੀ ਦਾ ਵੀ ਉਹਨਾਂ ਨੇ ਜ਼ਿਕਰ ਕੀਤਾ ਤੇ ਫਿਰ ਉਹਨਾਂ ਨੇ ਜ਼ਿਕਰ ਨਾਲ ਛੇੜ ਲਿਆ ਚਿੱਟੀ ਸਿੰਘਪੁਰਾ ਦਾ। ਉਹ ਕਹਿੰਦੇ ਵੀ ਮੇਰੇ ਰਿਸ਼ਤੇਦਾਰ ਵੀ ਉਹਦੇ ਵਿੱਚ ਕੁਝ ਮਾਰੇ ਗਏ ਸੀ। ਉਹ ਸੱਜਣ ਕਹਿੰਦੇ ਸ਼ਾਇਦ ਮੇਰਾ ਖਿਆਲ ਸਰਦਾਰ ਹੀ ਹੋਣਗੇ। ਤੇ ਉਹਨਾਂ ਨੇ ਫਿਰ ਇੱਕ ਨਾਂ ਲਿਆ ਸੀ ਮਨਜੀਤ ਸਿੰਘ, ਕਹਿੰਦਾ ਮੇਰੇ ਇੱਕ ਰਿਸ਼ਤੇਦਾਰ ਮਨਜੀਤ ਸਿੰਘ ਸੀ, ਉਹ ਕਰਨਾਟਕਾ 'ਚ ਰਹਿ ਕੇ ਆਏ ਸੀ।
ਜੀ।
ਤੇ ਜਿਨ੍ਹਾਂ ਲੋਕਾਂ ਨੇ ਕਹਿੰਦਾ ਫਿਰ ਉਹ ਸਾਡੇ ਉਹ ਬੰਦੇ ਸਿੰਘ ਮਾਰੇ ਸੀ ਨਾ, ਉਹਨਾਂ ਦੇ ਵਿੱਚੋਂ ਇੱਕ ਬੰਦਾ ਜਿਹੜਾ ਕੰਨੜ ਭਾਸ਼ਾ 'ਚ ਬੋਲ ਰਿਹਾ ਸੀ। ਇਹਦਾ ਮਤਲਬ ਜੇ ਕੰਨੜ ਭਾਸ਼ਾ 'ਚ ਬੋਲ ਰਿਹਾ ਸੀ ਤਾਂ ਉਹ ਕਰਨਾਟਕਾ ਨੂੰ ਬਿਲੋਂਗ ਕਰਦਾ ਸੀ।
ਬਿਲਕੁਲ।
ਇੱਥੋਂ ਤੁਸੀਂ ਅੰਦਾਜ਼ਾ ਲਾਓ ਕਿ ਕੀ ਗੱਲ ਆ। ਫਿਰ ਜਿਹੜੇ ਹੁਣ ਇਹ ਚਾਰ ਤੇ ਤਿੰਨ ਸਿੰਘ ਹੈ, ਮੈਨੂੰ ਐਗਜ਼ੈਕਟ ਗਿਣਤੀ ਨਹੀਂ ਪਤਾ, ਪਹਿਲਾਂ ਤਿੰਨਾਂ ਦੀ ਗਿਣਤੀ ਆਈ ਸੀ, ਹੁਣ ਲਾਲ ਸਿੰਘ ਜੀ ਹੋਰਾਂ ਨੇ ਦੱਸਤਾ ਵੀ ਉਹ ਚਾਰ ਸੀ। ਜੇ ਚਾਰਾਂ ਦੀ ਮੌਤ ਹੋਈ ਹੈ, ਇਹ ਵੀ ਤਾਂ ਬੰਬਾਰਡਮੈਂਟ ਨਾਲ ਜਾਂ ਗੋਲੀਬਾਰੀ ਨਾਲ ਹੋਈ ਹੈ ਕਿਉਂਕਿ ਪਾਕਿਸਤਾਨ ਨੇ ਜੇ ਬੰਬ ਨਹੀਂ ਮਾਰੇ, ਪਾਕਿਸਤਾਨੀ ਸ਼ੈਲਿੰਗ ਕੀਤੀ ਹੈ, ਉਹ ਗੋਲੀਬਾਰੀ ਕਰ ਰਹੇ ਆ ਉਧਰਲੇ ਪਾਸੇ ਤੋਂ।
ਜੀ।
ਪਰ ਜਿਹੜੀ ਮੈਂ ਕਿਸੇ ਹੋਰ ਚੈਨਲ ਦੇ ਉੱਤੇ ਆਪਣਾ ਪ੍ਰੋਗਰਾਮ ਸ਼ੁਰੂ ਹੋਣ ਤੋਂ ਪਹਿਲਾਂ ਮੈਂ ਸੁਣ ਰਿਹਾ ਸੀ, ਜਾਣਕਾਰੀ ਇਹ ਮਿਲੀ ਹੈ ਕਿ ਅਸਲ ਦੇ ਵਿੱਚ ਉਹ ਲੋਕ ਜਿਹੜੇ ਹੈਗੇ ਨਾ, ਉਹ ਕਿਸੇ ਭੋਗ ਸੈਰੇਮਨੀ ਨੂੰ ਅਟੈਂਡ ਕਰਕੇ ਵਾਪਸ ਆ ਰਹੇ ਸੀ।
ਬਿਲਕੁਲ ਜੀ।
ਜਦੋਂ ਸ਼ੈਲਿੰਗ ਹੋ ਗਈ ਤੇ ਉਹ ਵੀ ਮਰ ਗਏ। ਇਹੀ ਚੀਜ਼ ਹੈ ਨਾ, ਜਦੋਂ ਗੋਲੀ ਚੱਲਦੀ ਹੈ, ਗੋਲੀ ਧਰਮ ਨਹੀਂ ਦੇਖਦੀ, ਗੋਲੀ ਜਾਤ ਨਹੀਂ ਦੇਖਦੀ, ਗੋਲੀ ਇਹ ਨਹੀਂ ਦੇਖਦੀ, ਗੋਲੀ ਤਾਂ ਇਕੱਲਾ ਇਹ ਦੇਖਦੀ ਹੈ ਕਿ ਮੇਰਾ ਟਾਰਗੇਟ ਜਿਹੜਾ ਹੈਗਾ ਕਿਤੇ ਖਾਲੀ ਨਾ ਵੱਜੇ, ਤੇ ਉਹ ਟਾਰਗੇਟ ਜਿਹੜਾ ਹੈਗਾ ਉਹਦੇ ਤੇ ਜਾਂਦੀ ਹੈ ਜਿਹਨੂੰ ਟਾਰਗੇਟ ਕਰਕੇ ਗੋਲੀ ਚਲਾਈ ਜਾਂਦੀ ਹੈ। ਸੋ ਆਪਾਂ ਤਾਂ ਇਹੀ ਗੁਜ਼ਾਰਿਸ਼ ਕਰਦੇ ਹਾਂ ਵਾਹਿਗੁਰੂ ਅੱਗੇ ਕੁਝ ਨਾ ਹੋਵੇ, ਪਰ ਜੋ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੇ ਗੱਲ ਕੀਤੀ ਹੈ, ਉਹਨਾਂ ਨੇ ਇੱਕ ਸਰਕਾਰ ਨੂੰ ਨਹੀਂ ਕਹੀ, ਉਹਨਾਂ ਨੇ ਪਾਕਿਸਤਾਨ ਸਰਕਾਰ ਨੂੰ ਵੀ ਕਹੀ ਹੈ ਤੇ ਭਾਰਤ ਸਰਕਾਰ ਨੂੰ ਵੀ ਕਹੀ ਹੈ ਵੀ ਮਨੁੱਖਤਾ ਦਾ ਖਿਆਲ ਰੱਖੋ, ਤੁਸੀਂ ਜੰਗ ਖਤਮ ਕਰੋ। ਔਰ ਜਿਹੜੀ ਭਾਜੀ ਨੇ ਗੱਲ ਕੀਤੀ ਹੈ, ਜਦੋਂ ਹੁਣ ਇੱਕ ਟਾਰਗੇਟ ਮੁਕੰਮਲ ਹੋ ਗਿਆ ਤੁਹਾਡਾ ਉਹਨਾਂ ਨੇ ਪਹਿਲਗਾਮ ਦੇ ਵਿੱਚ ਗੜਬੜ ਕੀਤੀ ਸੀ, ਆਪਾਂ ਉਹਦਾ ਬਦਲਾ ਲੈ ਲਿਆ।
ਜੀ,
ਬਦਲਾ ਲੈਣ ਤੋਂ ਬਾਅਦ ਇਹੀ ਪਾਕਿਸਤਾਨ ਦੇ ਜਿਹੜੇ ਹੈਗੇ ਆ ਵਿਦੇਸ਼ ਮੰਤਰੀ, ਜਿਹੜੇ ਰੱਖਿਆ ਮੰਤਰੀ, ਪਹਿਲਾਂ ਕਹਿੰਦੇ ਸੀਗੇ ਜੀ ਅਸੀਂ ਪਰਮਾਣੂ ਬੰਬ ਚਲਾਵਾਂਗੇ, ਲੇਕਿਨ ਹੁਣ ਜੇ ਥੋੜਾ ਜਿਹਾ ਰਿਟੈਲੀਏਟ ਕੀਤਾ ਉਹਨਾਂ ਨੇ ਔਰ ਸਾਡੇ ਵਾਲਿਆਂ ਨੇ, ਤੇ ਉਹਦਾ ਪਤਾ ਲੱਗਿਆ ਵੀ ਇਹਦਾ ਨੁਕਸਾਨ ਕਿੰਨਾ ਹੁੰਦਾ, ਤੇ ਉਹਨਾਂ ਨੇ ਕਹਿ ਦਿੱਤਾ ਵੀ ਕੋਈ ਗੱਲ ਨਹੀਂ, ਜੇ ਤੁਸੀਂ ਪਹਿਲ ਨਾ ਕਰੋਗੇ, ਜੇ ਤੁਸੀਂ ਗੱਲ ਨੂੰ ਨਾ ਵਧਾਓਗੇ ਤਾਂ ਅਸੀਂ ਵੀ ਸੋਚ ਸਕਦੇ ਹਾਂ।
ਜੀ
ਤਾਂ ਮੇਰੇ ਖਿਆਲ ਮੁਤਾਬਕ ਇਧਰੋਂ ਵੀ ਗੱਲ ਵਧਾਉਣੀ ਚਾਹੀਦੀ ਹੈ। ਔਰ ਇਹਦੇ ਵਾਸਤੇ ਵੱਡੀ ਚੀਜ਼ ਜਿਹੜੀ ਹੈਗੀ ਹੈ, ਮੈਂ ਬੇਨਤੀ ਕਰੂੰਗਾ ਜਿਹੜੀ ਕਰਨੀ ਚਾਹੀਦੀ ਹੈ, ਉਹ ਰੂਸ ਤੇ ਚੀਨ, ਕਿ ਰੂਸ ਤੇ ਚੀਨ ਦੇ ਜਿਹੜੇ ਹੈਗੇ ਦੋਨਾਂ ਦੇਸ਼ਾਂ ਦੇ ਨਾਲ ਉਹਨਾਂ ਦੇ ਪ੍ਰਭਾਵ ਆ, ਉਹਨਾਂ ਦੇ ਆਪਸੀ ਸੰਬੰਧ ਵੀ ਚੰਗੇ ਹੈ। ਅਮਰੀਕਾ ਤੋਂ ਸਾਨੂੰ ਬਹੁਤੀ ਆਸ ਨਹੀਂ ਕਰਨੀ ਚਾਹੀਦੀ ਕਿਉਂਕਿ ਅਮਰੀਕਾ ਦੀ ਜਿਹੜੀ ਸੋਚ ਹੋਰ ਆ, ਉਹਨਾਂ ਨੇ ਤਾਂ ਆਪਦੇ ਹਥਿਆਰ ਵੇਚਣੇ ਹੈ।
ਜੀ।
ਇਹ ਦੋਨੇ ਦੇਸ਼ ਜਿਹੜੇ ਹੈਗੇ ਆ, ਦੋਨੇ ਦੇਸ਼ ਜੇ ਪਹਿਲ ਕਦਮੀ ਕਰਨ ਤਾਂ ਮੇਰੇ ਖਿਆਲ ਮੁਤਾਬਕ ਇਹ ਜਿਹੜਾ ਤਣਾਅ ਹੈ, ਤਣਾਅ ਇੱਥੇ ਜਿਹੜਾ ਹੈਗਾ ਥੋੜਾ।